ਗੁਰਵੀਰ ਸਿੰਘ ਜੀ ਸੰਘਾ ਸਾਹਿਬ ਔਰ ਕਬੱਡੀ ਦੇ ਮੁਕਾਬਲੇ ਕਰਵਾਉਂਦੇ ਆ ਜਰਮਨ ਦੀ ਧਰਤੀ ਤੇ, ਬੜਾ ਮਾਣ ਦਿੰਦੇ ਆ। ਔਰ ਇਹ ਗੱਲ ਚੱਲੀ ਜਰਮਨ ਦੀ ਧਰਤੀ ਤੇ ਕਿ ਨਿੱਕੀ ਦੁੱਕੀ ਚੱਕ ਦੇਵਾਂਗੇ, ਧੌਣ ਤੇ ਗੋਡਾ ਰੱਖ ਦੇਵਾਂਗੇ, ਕੀ ਹੁੰਦੇ ਸ਼ੇਰ ਪੰਜਾਬੀ ਦੱਸ। ਔਰ ਮੇਰ ਹੌਸਲਾ ਸਾਡੇ ਵੀਰਾਂ ਦੇ। ਇੱਕ ਮਿੰਟ ਮੈਂ ਬੇਨਤੀ ਕਰਦਾ ਸੰਘਾ ਸਾਹਿਬ ਨੂੰ ਨਾਲ ਫੋਟੋਗ੍ਰਾਫਰ ਪਲੀਜ਼। ਔਰ ਸੰਘਾ ਸਾਹਿਬ ਥੋੜਾ ਤੁਸੀਂ ਵੀ ਨਾਲ ਹੋ ਢੀਂਸਾ ਸਾਹਿਬ ਦੇ ਨਾਲ। ਇਹ ਤਸਵੀਰ ਜਿਹੜੀ ਲੈ ਕੇ ਜਾਣੀ ਹੈ, ਫਿਰ ਆਖਣਾ ਹੈ ਕਿ ਔਰ ਪੰਜਾਬ ਦੀ ਧਰਤੀ ਤੇ ਔਰ ਇੱਕ ਮਾਂ ਖੇਡ ਮੇਲਾ ਹੋਇਆ, ਜਿੱਥੇ ਸਾਡੇ ਢੀਂਸਾ ਸਾਹਿਬ ਨੇ ਕਬੂਲਪੁਰ ਤੇ ਲੱਲੀਆਂ ਕਲਾਂ ਦੇ ਨਾਲ ਇੱਕ ਜਾਣ ਪਛਾਣ ਕੀਤੀ। ਇਸੇ ਤਰ੍ਹਾਂ ਫਿਰ ਮੰਚ ਵੱਲ ਕੋਈ ਨੌਜਵਾਨ ਦੀ ਕਬੱਡੀ ਨਵੇਂ ਰੇਂਕਾ ਮਾਨ ਸਾਹਿਬ ਆਓ ਖੇਡ ਮੈਦਾਨ 'ਚ ਫਿਰ ਪਾਈਏ ਕਬੱਡੀਆਂ। ਔਰ ਸਾਡੇ ਵੀਰ ਗੁਰਵੀਰ ਸਿੰਘ ਜੀ ਸੰਘਾ ਸਾਹਿਬ ਜਰਮਨ ਵਾਲੇ, ਔਰ ਜਰਮਨ ਦੀ ਧਰਤੀ ਦੇ ਜਦੋਂ ਕਬੱਡੀ ਦੇ ਮੁਕਾਬਲੇ ਚੱਲਦੇ ਆ, ਫਿਰ ਇਹ ਯੂਰੋ ਕਰੰਸੀ ਜਿਹੜੀ ਕਿ ਆਪਣੀ ਨੇਕ ਕਮਾਈ ਵਿੱਚੋਂ ਕਮਾ ਕੇ ਖਿਡਾਰੀ ਵੀਰਾਂ ਨੂੰ ਵੰਡਦੇ ਆ। ਔਰ ਆਖਦੇ ਹੁੰਦੇ ਆ ਕਿ ਨੌਜਵਾਨਾਂ ਨੂੰ ਸੋਹਣਾ ਖਾਣਾ ਹੈ, ਬਦਾਮ ਲੈ ਕੇ ਦਿੰਦੇ ਆ ਜਦੋਂ ਇੰਡੀਆ ਆਈਦਾ। ਔਰ ਸਾਡੇ ਵੀਰ ਜਿਨ੍ਹਾਂ ਨੇ ਆਪਣੇ ਵੀਰ ਦੇ ਨਾਂ ਤੇ ਇੱਕ ਮਾਂ ਖੇਡ ਮੇਲਾ ਕਰਵਾਇਆ, ਨਾਮ ਰੱਖਿਆ ਹੈ ਨਰਿੰਦਰਪਾਲ ਸਿੰਘ ਸੰਘਾ ਯਾਦਗਾਰੀ ਖੇਡ ਮੇਲਾ, ਜੰਡੂ ਸੰਘਾ ਜਨਮੈਨ ਔਰ ਸਪੋਰਟਸ ਐਸੋਸੀਏਸ਼ਨ ਜੰਡੂ ਸੰਘੇ ਵੱਲੋਂ ਕਰਵਾਇਆ ਜਾ ਰਿਹਾ। ਔਰ ਆਦਮਪੁਰ ਦੀ ਧਰਤੀ, ਜਲੰਧਰ ਦੀ ਧਰਤੀ, ਆਦਮਪੁਰ ਤੋਂ ਬਾਅਦ ਫਿਰ ਹੁਸ਼ਿਆਰਪੁਰ ਇਲਾਕਾ ਸਟਾਰਟ ਹੋ ਜਾਂਦਾ ਹੈ ਕਿ ਖੁਰਦਪੁਰ ਵਾਲਾ ਭਜੀ ਜਿਹੜਾ ਕਿ ਇਸੇ ਟਾਈਮ ਹੈ ਜਦੋਂ ਕਬੱਡੀ ਜਦੋਂ ਪਾਉਂਦਾ ਹੁੰਦਾ ਸੀ, ਹੰਦਿਆਂ ਨੂੰ ਹੱਥ ਲਾ ਕੇ ਕਲੀ ਲਾ ਕੇ ਫਿਰ ਉਸ ਨੌਜਵਾਨ ਨੇ ਕਬੱਡੀ ਪਾਉਣੀ। ਭਜੀ ਦੀ ਗੱਲ ਹੁੰਦੀ ਹੈ ਔਰ ਚੰਗੇ ਦੀ ਗੱਲ ਹੁੰਦੀ ਹੈ। ਅੱਜ ਤੱਕਦੇ ਕਿ ਇਸ ਜੰਡੂ ਸੰਘੇ ਦੇ ਨਾਲ ਉੱਡੂ ਉੱਡੂ ਕਰਦੀ ਜਵਾਨੀ। ਉਧਰ ਤੇਜਿੰਦਰ ਸਿੰਘ ਜੀ ਕਾਲੀਘਾਟ ਸਾਹਿਬ ਹੈ, ਪਾਲ ਸਿੰਘ ਜੀ ਥੋੜਾ ਸਾਹਿਬ ਹੈ, ਤਿਆਰ ਬਰ ਤਿਆਰ ਹੋ ਰਹੇ ਹੈ ਕਿ ਅਗਲੇ ਮੈਚਾਂ ਦੀ ਰੈਫਰੀ ਬੜੀ ਅੱਛੇ ਤਰੀਕੇ ਦੇ ਢੰਗ ਦੇ ਨਾਲ, ਬਹੁਤ ਡਿਸੀਜਨ ਦੇ ਨਾਲ ਇਹ ਕਰਨੀ ਹੈ। ਉਹ ਤਾਂ ਫਿਰ ਕਬੱਡੀ ਪੈ ਚੁੱਕੀ ਹੈ। ਮੈਂ ਵੀ ਗੁਰਵੀਰ ਸਿੰਘ ਜੀ ਸੰਘਾ ਸਾਹਿਬ ਹੈ, ਆ ਵੇਖੋ ਤਾਂ ਜਰਮਨ ਵਾਲੇ ਕੈਂਚੀ ਲੱਗ ਚੁੱਕੀ ਹੈ ਕਿ ਮਾਰ ਸੋਹਣਿਆ ਕੈਂਚੀ, ਰੇਡਰ ਸੁੱਕਾ ਜਾਵੇ ਨਾ। ਇੱਕ ਲੱਲੀਆਂ ਕਲਾਂ ਦੀ ਧਰਤੀ ਹੈ ਔਰ ਇੰਟਰਨੈਸ਼ਨਲ ਕਬੱਡੀ ਖਿਡਾਰੀ ਹੈ, ਹਲਕਾ ਜਿਹਾ ਗੱਡਾ ਕਰਕੇ ਹੈ, ਫੁੱਟ ਪੱਟੀ ਹੈ। ਉਧਰ ਮੇਰਾ ਵੀਰ ਗੋਰਾ ਸੀਨਾ ਵਾਲੀਆਂ ਹੱਸਦਾ ਹੈ ਕਿ ਔਖਾ ਹੋ ਗਿਆ, ਨਾਲ ਕੈਂਚੀ ਮਾਰ ਦਿੱਤੀ ਹੈ। ਹੁਣ ਤਾਂ ਗੱਲ ਔਖੀ ਹੋ ਗਈ ਹੈ। ਪੁਆਇੰਟ ਬਾਏ ਕੋਈ ਬਾਜ ਹੱਥ ਲਗਾਉਂਦਾ ਹੈ ਵੀ ਗੁਰਮੀਤ ਭਾਜੀ ਸੰਘਾ ਸਾਹਿਬ, ਬਾਜ ਦੀ ਉਡਾਰੀ ਬੜੀ ਉੱਚੀ ਹੁੰਦੀ ਹੈ। ਬਾਜ ਕਦੇ ਨੀਵੀਂ ਜਗ੍ਹਾ ਤੇ ਨਹੀਂ ਬੈਠਾ, ਬਾਜ ਬੜੀ ਉੱਚੀ ਜਗ੍ਹਾ ਤੇ ਬਹਿੰਦਾ ਹੈ ਔਰ ਬਾਜ ਵਾਂਗੂ ਉੱਡ ਜਾਈਦਾ ਚਿੱਤ ਕਰਕੇ ਵੱਡੇ ਕਬਰਸਤਾਨ। ਕਬੱਡੀ ਜਦੋਂ ਯਾਰ ਪਾਉਂਦੇ ਨੇ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ, ਬਾਜ ਵਾਂਗੂ ਉੱਡ ਜਾਈਦਾ। ਅੱਜ ਉਡਾਰੀ ਲਾਲ ਫਿਰ ਲੱਲੀਆਂ ਕਲਾਂ ਦਾ ਚੋਬਰ ਪਾਉਂਦਾ ਹੈ ਕਬੱਡੀ ਹੈ, ਹਲਕੇ ਹਲਕੇ ਪੱਬਾਂ ਦੇ ਨਾਲ ਕਬੂਲਪੁਰੀਆ, ਪਰ ਨਹੀਂ, ਜੋਸ਼ ਦਾ ਫੈਸਲਾ ਹੈ ਕਿ ਪੁਆਇੰਟ ਲੱਲੀਆਂ ਕਲਾਂ ਦੇ ਖਾਤੇ ਡਬਲ। ਇਹੋ ਜਿਹੇ ਯਾਰ ਚਾਹੀਦੇ ਹੈ। ਨਾਲ ਸਾਡਾ ਵੀਰ ਨਵ, ਔਰ ਅਸੀਂ ਤਾਂ ਨਵਦੀਪ ਇਹੋ ਜਿਹੇ ਆਖਦੇ ਹੈ, ਔਰ ਸਾਡਾ ਵੀਰ ਨਵ ਬੜਾ ਮਾਣ ਦਿੰਦਾ ਹੈ। ਅੱਜ ਜੰਡੂ ਸਿੰਘ ਦੀ ਧਰਤੀ ਨੂੰ ਬੜਾ ਮਾਣ ਦਿੱਤਾ ਹੈ ਸਾਡੇ ਜੰਮਣ ਵਾਲੇ ਵੀਰਾਂ ਨੇ, ਔਰ ਸਾਡੇ ਗੁਰਬੀਰ ਸਿੰਘ ਨੇ, ਅਰਵਿੰਦਰ ਸਿੰਘ ਸੰਘਾ ਸਾਹਿਬ ਉਹਨਾਂ ਨੇ ਇੱਕ ਵਾਰ ਫਿਰ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਨੂੰ ਮਾਣ ਦਿੱਤਾ ਹੈ। ਕਬੱਡੀ ਪੈ ਚੁੱਕੀ ਹੈ ਕਿਹੜਾ ਲੱਲੀਆਂ ਕਲਾਂ ਚੋਬਰ ਵਾਕਲਾਵਾ ਭਰਿਆ ਹੈ ਤੇ ਨਾਲ ਸਾਡੇ ਸੈਰ ਸਬੀਲੇ ਗੱਭਰੂ ਉੜਜੂ ਉੜਜੂ ਕਰਦੇ ਹੈ। ਮਿਰਗਾ ਜਿਹੇ ਸਰੀਰ ਹੌਸਲੇ ਸ਼ੇਰਾਂ ਵਰਗੇ ਆ, ਮਿਰਗਾ ਜਿਹੇ ਸਰੀਰ ਹੌਸਲੇ ਸ਼ੇਰਾਂ ਵਰਗੇ ਆ। ਵਾਹ, ਹੌਸਲੇ ਵਿਦੇਸ਼ਾਂ ਤੋਂ ਆ ਕੇ ਅੱਜ ਸਾਡੇ ਵੱਖ-ਵੱਖ ਕੰਟਰੀਆਂ ਤੋਂ ਆ ਕੇ ਸਾਡੇ ਪੰਜਾਬ ਦੀ ਧਰਤੀ ਤੇ ਖੇਡਦੇ ਆ। ਗੁਰੂਆਂ ਦੀ ਮਹਾਨ ਪਵਿੱਤਰ ਧਰਤੀ ਹੈ, ਬਾਬੇ ਨਾਨਕ ਦੀ ਧਰਤੀ ਹੈ। ਇਹ ਮੇਰਾ ਪੰਜਾਬ, ਇਹ ਮੇਰਾ ਪੰਜਾਬ, ਪੰਜਾਬ ਦੀ ਧਰਤੀ। ਇਧਰ ਕਬੂਲਪੁਰੀਆ ਨੌਜਵਾਨ ਹੈ, ਉਧਰ ਹੀ ਲੱਲੀਆਂ ਵਾਲੇ ਚੋਬਰ ਨੇ ਐਨ ਇਕੱਠਾ ਕੀਤਾ ਪਿਆ ਹੈ। ਨਹੀਂ ਰਿਸ਼ਾ ਤੇਰੀਆਂ ਪਰੇ ਕੱਢੀਏ। ਸਾਡੇ ਇੱਧਰ ਜੱਸੀ ਬਾਈ ਔਰ ਇਹ ਨੰਬਰ ਲਿਖ ਰਹੇ ਆ, ਔਰ ਸਾਡੇ ਯੂਥ ਸਾਡੇ ਵੀਰ ਬੈਠੇ, ਨਾਲ ਸਾਡੇ ਜੋਤਾ ਬਾਈ ਜੀ ਹੈ, ਔਰ ਬਹੁਤ ਮਾਣ ਦਿੰਦੇ ਆ। ਇੱਧਰ ਕਬੱਡੀ ਪੈ ਚੁੱਕੀ ਹੈ, ਉਧਰ ਕਬੂਲਪੁਰੀਆ ਐਨ ਫਟ ਪੱਟੀ ਹੈ, ਪਰ
ਇਹ ਜਿਹੜਾ ਓਪਨ ਦਾ ਚੱਲ ਰਿਹਾ ਮੈਚ ਸੀ ਲੱਲੀਆਂ ਕਲਾਂ ਵਰਸਸ ਕਬੂਲਪੁਰ। ਕਬੂਲਪੁਰ 7 ਅੰਕ, ਲੱਲੀਆਂ ਕਲਾਂ 9.5। ਸੋ ਲੱਲੀਆਂ ਕਲਾਂ ਨੇ ਕਬੂਲਪੁਰ ਨੂੰ ਹਰਾ ਕੇ ਇਹ ਮੈਚ ਜਿੱਤ ਲਿਆ ਹੈ। ਖੀਰਾਂ ਵਾਲੀ ਦੀ ਟੀਮ ਜਿਹੜੀ ਆ ਉਹਨਾਂ ਨੂੰ
ਜਿਨ੍ਹਾਂ ਵੱਲੋਂ ਵੱਡੇ ਉਪਰਾਲੇ ਹੈ ਮਾਂ ਖੇਡ ਕਬੱਡੀ ਦੇ ਮੁਕਾਬਲੇ ਕਰਾਉਣ ਦੇ।
ਜਾ ਕੇ ਪੁੱਛ ਲਿਓ ਕਿਹੜੀ ਟੀਮ ਕਿੱਧਰ ਹੈ।
ਆਲੇ ਦੁਆਲੇ ਨਿਗਾਹ ਮਾਰ ਕੇ ਵੇਖਦੇ ਆ ਬਈ ਕਬੱਡੀ ਦੇ ਸਟਾਰ ਖਿਡਾਰੀ ਪੁੱਜੇ ਹੋਏ ਆ।
ਜੰਡੂ।
ਤੇ ਦੂਜੇ ਪਾਸੇ 16 ਨੌਜਵਾਨ। ਦੇਖੋ ਪਾਈ ਹੋਈ ਕਬੱਡੀ ਆ, ਝੁਕਿਆ ਹੋਇਆ ਤੇ ਮਨ ਦੇ ਵਿੱਚ ਬੋਲ ਕਬੱਡੀ ਕਬੱਡੀ ਦੇ ਬੋਲ ਰਿਹਾ।
ਲਖਨ ਪੱਡੇ ਵਰਸਸ ਪੀਰਾਂ ਵਾਲੀ। ਵੀਰਦਾਸ ਜੀ ਦੇ ਸੁਪੁੱਤਰ ਵੀਰਦਾਸ ਜੀ, ਜਿਨ੍ਹਾਂ ਨੇ 20 ਸਾਲ ਇਸ ਗਰਾਊਂਡ ਦੀ ਸੇਵਾ ਕੀਤੀ, ਹੁਣ ਉਹਨਾਂ ਦੇ ਜਿਹੜੇ ਸੁਪੁੱਤਰ ਆ, ਪੁਰਾਣੇ ਸਾਹਮਣੇ ਵਾਰ-ਵਾਰ ਚੁੰਨਾ ਪਾਉਣਾ।
ਲਓ ਇਧਰਲੇ ਪਾਸੇ ਮੈਂ ਦੇਖਦਾ ਵੀ ਕੁੱਕੜਪੁਰ ਦੇ ਨੌਜਵਾਨ ਦੀ ਪਾਈ ਹੋਈ ਕਬੱਡੀ ਹੈ। ਔਰ ਇੱਥੇ ਸਾਹਮਣੇ ਸੋਨੀ ਨੌਜਵਾਨ ਬੜਿਆ ਹੋਇਆ ਬੁੱਢਾ, ਲੱਗੀ ਹੋਈ ਕੈਂਚੀ ਹੈ, ਹੱਥੋਂ ਦੂਰ ਹੈ ਤੇ ਦਰਸ਼ਕ ਵੀਰਾਂ ਨੇ ਵੀ ਤਾੜੀਆਂ ਮਾਰ ਦਿੱਤੀਆਂ ਕਿ ਸਾਡੇ ਬੱਚੇ ਹਿੱਸੇ ਹੈ।
ਜੰਡੂ ਸਿੰਘਾਂ ਦਾ ਅੰਕ ਜਿਹੜਾ ਉਹ ਜੰਡੂ ਸਿੰਘਾਂ ਦੇ ਹੱਥ 'ਚ ਹੋਇਆ। ਪੱਡਾ ਪੀਰਾਂ ਵਾਲੀ, ਮਹਿਰੂ ਵਰਸਸ ਚੌਂਦਾ, ਇਹ ਟੀਮਾਂ ਮਨ ਜੰਡੂ ਸਿੰਘ ਤੋਂ ਰੇਡ ਤੇ ਹਲਕਾ ਜਿਹਾ ਟੱਚ, ਜੋੜ ਅਜਮਾਇਸ਼, ਨੰਬਰ ਜੰਡੂ ਸਿੰਘ ਦੇ ਹੱਥ 'ਚ।
ਲਓ ਇਧਰਲੇ ਪਾਸੇ ਮੈਂ ਦੇਖਦਾ ਵੀ ਬਹੁਤ ਵਧੀਆ ਕੋਸ਼ਿਸ਼ ਨੌਜਵਾਨ ਦੀ, ਚੱਪਾ ਚੱਪਾ ਚਰਖਾ ਚੱਲਦਾ ਹੋਇਆ ਤੇ ਹੱਥਾਂ ਦੇ ਵਿੱਚੋਂ ਨਿਕਲ ਗਿਆ ਇਹ ਸੋਨਾ ਨੌਜਵਾਨ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਕੁੱਕੜਪੁਰ ਦੀ ਥਾਪੀਆਂ ਤੇ ਲੋਹੇ ਵਰਗੇ ਪੱਟਾ ਉੱਤੇ ਮਾਰਨ ਪੂਰੀ ਜਿਹੜੀ ਥਾਪੀ। ਇੱਕ ਪਾਸੇ ਰੇਡਰ ਅਤੇ ਦੂਜੇ ਪਾਸੇ ਜਾਫੀ, ਚਾਰ ਜਾਫੀ ਆ ਕੁੱਕੜਪੁਰ ਦੇ ਪਰਿਵਾਰ। ਲਓ ਸਾਹਮਣੇ ਆਪਾਂ ਫਿਰ ਦੇਖਦੇ ਹਾਂ ਵੀ ਨੌਜਵਾਨ ਸੋਨੀ ਇਸੇ ਪਿੰਡ ਦਾ ਵਧੀਆ ਖਿਡਾਰੀ ਹੈ। ਚਾਹੇ ਰੁੜਕੀ ਦੀ ਗੱਲ ਕਰੀਏ, ਜਾਫੀ ਕਹਿੰਦੇ ਵੀ ਜੱਟੂ ਸਿੰਘ ਦੀ, ਇਸ ਨੌਜਵਾਨ ਦਾ ਤਗੜਾ ਪ੍ਰਦਰਸ਼ਨ ਹੈ, ਇੱਕ ਅੰਕ ਦਾ ਵਾਧਾ ਹੋਰ ਕਰਦਾ ਸੀਗਾ ਜੱਟੂ ਸਿੰਘ।
ਦਾ ਖਿਡਾਰੀ ਗਰਾਊਂਡ 'ਚ ਆਉਣ ਤਾਂ ਹੱਥ ਖੜੇ ਕਰ ਦੇਣ। ਪਰਸਰਾਮਪੁਰ ਪਹੁੰਚ ਗਿਆ ਜੀ। ਬਲੇਰ ਖਾਨਪੁਰ ਦੇ ਖਿਡਾਰੀ ਗਰਾਊਂਡ 'ਚ ਆਉਣ, ਹੱਥ ਖੜਾ ਕਰਕੇ ਦੱਸਣ। ਬਲੇਰ ਖਾਨਪੁਰ ਨਹੀਂ ਪਹੁੰਚੇ। ਕਿਸੇ ਵੀ ਟੀਮ ਦੀ ਵੇਟ ਨਹੀਂ ਕੀਤੀ, ਹੱਥ ਖੜਾ ਕਰ ਦੇਣ। ਦੁੱਗਾ ਵਰਸਸ ਮਾਧੋਪੁਰ, ਮਹਿੜੂ ਵਰਸਸ ਚੌਂਦਾ, ਮਹਿੜੂ ਦੇ ਖਿਡਾਰੀ ਜਾਂ ਚੌਂਦਾ ਦੇ ਲਖਣ। ਇਸ ਮੈਚ ਦੀ ਜੇਤੂ ਟੀਮ ਦਾ ਜਿਹੜਾ ਮੈਚ ਆ ਉਹ ਪਤਾਰੇ ਦੇ ਨਾਲ ਹੋਵੇਗਾ।
ਬਹੁਤ ਵਧੀਆ ਚੱਲਦਾ ਹੋਇਆ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੈ। ਲਖਣ ਕੇ ਪੱਟਾ ਵਰਸਸ ਖੀਰਾਵਾਲ ਦੀ ਟੀਮ ਦੇ ਵਿਚਕਾਰ ਵੀ ਮੁਕਾਬਲਾ ਖੇਡਿਆ ਜਾਵੇਗਾ। ਖੀਰਾਵਾਲ ਦੀ ਟੀਮ ਪੁੱਜੀ ਹੋਈ ਹੈ ਲਖਣ ਕੇ ਪੱਟਿਆਂ ਵਾਲਿਆਂ ਨੂੰ ਬੇਨਤੀ ਹੈ ਕਿ ਗਰਾਊਂਡ ਵਿੱਚ ਪੁੱਜਣ। ਇਧਰਲੇ ਪਾਸੇ ਤੇ ਜੋਤੀ ਜੱਟ ਸਿੰਘ ਦਾ ਅਗਲੀ ਕਬੱਡੀ ਪਾਉਣ ਦੇ ਦੇਖੋ ਸਾਹਮਣੇ ਵਧਿਆ ਹੋਇਆ, ਸਿੱਧਾ ਟੱਚ ਮਾਰਿਆ ਨੌਜਵਾਨ ਨੇ ਤੇ ਇੱਕ ਅੰਕ ਹੋਰ ਇਸ ਵੇਲੇ ਜੱਟ ਸਿੰਘ ਦੀ ਟੀਮ ਦੇ ਲਈ ਜੁੜਦਾ। ਪੱਪਾਂ ਦਾ ਇਸ਼ਾਰਾ ਖਿਡਾਰੀ ਹੈ, ਖਿਲਾਰ ਦਿੱਤੀਆਂ ਬਾਹਾਂ, ਪੈਰ ਦੇ ਨਾਲ ਟੱਚ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਦੇਖਾਂਗੇ ਵੀ ਹੁਣ ਕਿਹੜਾ ਖਿਡਾਰੀ ਡੱਕ ਕੇ ਦਿਖਾਵੇਗਾ। ਕਬੱਡੀ ਵੀ ਕਹਿੰਦੇ ਨੇ ਨੌਜਵਾਨ ਨੇ 20 ਦੜੀ ਦੇ ਨਾਲ ਪਾਈ ਹੋਈ ਹੈ, ਸਿੱਖੀ ਕਾਇਮ ਹੈ, ਪਰ ਅੰਕ ਇਸ ਵੇਲੇ ਜੱਟ ਸਿੰਘ ਦੀ ਟੀਮ ਦੇ ਲਈ।
ਵਰਸੇ ਖੀਰਾਂ ਵਾਲੀ ਮਲਕੀਤ ਸਿੰਘ ਜੀ ਬਹੁਤ ਹੀ ਹੋਣਹਾਰ।
ਲਓ ਸਾਹਮਣੇ ਮਲਕੀਤ ਸਿੰਘ ਚੱਲਿਆ ਕਬੱਡੀ ਪਾਉਣ ਦੇ ਲਈ। 30 ਸਕਿੰਟਾਂ ਦੀ ਕਬੱਡੀ ਹੈ, ਮੈਨੂੰ ਲੱਗਦਾ ਕਿ ਜਾਫੀਆਂ
Turnament ਨੂੰ ਚੱਲਦੇ ਆ। ਹਾਲ ਦੀ ਘੜੀ ਸਾਨੂੰ ਕੋਈ ਸਰਕਾਰੀ ਗ੍ਰਾਂਟ ਨਹੀਂ ਮਿਲੀ ਤੇ ਸਾਡੇ ਪ੍ਰਵਾਸੀ ਵੀਰਾਂ ਦੀ ਔਰ ਇਲਾਕਾ ਨਿਵਾਸੀਆਂ ਦੀ ਸੰਗਤ ਰਲ ਮਿਲ ਕੇ ਜੋ ਕਬੱਡੀ ਦਾ ਮੇਲਾ ਕਰਵਾ ਰਹੀ ਹੈ ਔਰ ਬੜਾ ਸ਼ਾਨਦਾਰ ਹੈ ਔਰ ਆਸਾਂ ਸਾਨੂੰ ਬੜੀਆਂ ਨੇ।
ਕਿਉਂਕਿ ਭਾਜੀ 2 ਕਰੋੜ ਰੁਪਈਆ ਪੰਜਾਬ ਸਰਕਾਰ ਵਰਲਡ ਕੱਪ ਦੇ ਇਨਾਮ ਦੇ ਸਕਦੀ ਹੈ ਤੇ ਜੱਟੂ ਸਿੰਘਾਂ ਨੂੰ ਵੀ 10-20 ਲੱਖ ਦੇ ਸਕਦੇ ਆ। ਐਸੀ ਕੋਈ ਗੱਲ ਨਹੀਂ, ਮੰਤਰੀ ਸਾਹਿਬ ਕੁਝ ਨਾ ਕੁਝ ਦੇ ਕੇ ਜਾਣਗੇ।
ਤੁਹਾਡਾ ਇਸ਼ਾਰਾ ਸਮਝ ਲਿਆ ਮੰਤਰੀ ਸਾਹਿਬ, ਇਦਾਂ ਦੀ ਗੱਲ ਨਹੀਂ। ਤੇ ਮੈਂ ਬੇਨਤੀ ਕਰਾਂ ਸਾਡੇ ਸਤਿਕਾਰਯੋਗ ਮਾਨ ਤਕਸੀਮ ਕਰਾਉਣ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਮਾਨਯੋਗ ਮੁੱਖ ਸੰਸਦੀ ਸਕੱਤਰ ਸ਼੍ਰੀ ਅਵਿਨਾਸ਼ ਚੰਦਰ ਜੀ ਉਹ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਤੌਰ ਤੇ ਦੋ ਲਫ਼ਜ਼ ਦੇਣਗੇ। ਉਸ ਤੋਂ ਬਾਅਦ ਦੋ ਟੀਮਾਂ ਨੂੰ ਇਨਾਮ ਤਕਸੀਮ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਜੋ ਵਿਸ਼ਵ ਕਬੱਡੀ ਕੱਪ ਦਾ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ, ਉੱਥੇ ਵੀ ਜਾ ਕੇ ਆਪਣੀ ਹਾਜ਼ਰੀ ਲਗਵਾਉਣੀ ਹੈ। ਮੈਂ ਬੇਨਤੀ ਕਰਾਂ ਸਾਡੇ ਮਾਨਯੋਗ ਸ਼੍ਰੀ ਅਵਿਨਾਸ਼ ਚੰਦਰ ਜੀ।
ਸਪੋਰਟਸ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਸਾਰੇ ਅਹੁਦੇਦਾਰ ਸਾਹਿਬਾਨ, ਇਸ ਨਗਰ ਦੇ ਸਰਪੰਚ ਸਾਹਿਬ, ਸਾਡੇ ਜਥੇਦਾਰ ਕਰਮਜੀਤ ਸਿੰਘ ਜੀ ਔਰ ਸਾਰੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਮੇਰੇ ਨਾਲ ਆਏ ਢੀਂਡਸਾ ਸਾਹਿਬ ਅਤੇ ਸਰਪੰਚ ਰਜਿੰਦਰ ਸਿੰਘ ਧੋਗੜੀ ਜੀ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਨਗਰ ਦੇ ਵਿੱਚ ਤੁਸੀਂ ਨਰਿੰਦਰਪਾਲ ਸੰਘਾ ਜੀ ਦੀ ਯਾਦ ਦੇ ਵਿੱਚ 21ਵਾਂ ਉਹਨਾਂ ਦਾ ਯਾਦਗਾਰੀ ਕਬੱਡੀ Turnament ਅੱਜ ਕਰ ਰਹੇ ਆ ਔਰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨਗਰ ਦੇ ਸਾਰੇ ਬਜ਼ੁਰਗ, ਨੌਜਵਾਨ ਸਾਥੀ ਇਕੱਠੇ ਹੋ ਕੇ ਇਸ Turnament ਦੇ ਵਿੱਚ ਸਭ ਹਿੱਸਾ ਲੈ ਰਹੇ ਆ ਔਰ ਬਹੁਤ ਵਧੀਆ ਟੀਮਾਂ ਆਪਣੀ ਆਪਣਾ ਪ੍ਰਦਰਸ਼ਨ ਕਰ ਰਹੀਆਂ ਖੇਡ ਦਾ। ਬਹੁਤ ਖੁਸ਼ੀ ਦੀ ਗੱਲ ਆ ਔਰ ਇਹ ਜਿਹੜੀ ਸਾਡੀ ਪੰਜਾਬ ਦਾ ਹਰਮਨ ਪਿਆਰਾ ਖੇਡ ਆ ਕਬੱਡੀ, ਇਸ ਨੂੰ ਸਾਡੇ ਮਾਣਯੋਗ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨੇ ਪਿੰਡਾਂ ਵਿੱਚੋਂ ਕੱਢ ਕੇ ਵਰਲਡ ਲੈਵਲ ਦਾ ਕਬੱਡੀ Turnament ਜਿਹੜਾ ਪੰਜਾਬ ਦੇ ਅੰਦਰ ਬਣਾ ਦਿੱਤਾ ਔਰ ਅੱਜ ਜਲੰਧਰ ਦੇ ਵਿੱਚ ਇੰਟਰਨੈਸ਼ਨਲ ਮੈਚ ਹੋਣ ਜਾ ਰਿਹਾ ਹੈ, ਜਿਸ ਮੈਚ ਦੇ ਕਰਕੇ ਮੈਨੂੰ ਇੱਥੋਂ ਜਲਦੀ ਜਾਣਾ ਪੈਣਾ, ਕਿਉਂਕਿ 5:30 ਵਜੇ ਉੱਥੇ ਸ਼ੁਰੂ ਹੋ ਰਿਹਾ Turnament. ਤੇ ਅੱਜ ਦੇ ਇਸ Turnament ਵਿੱਚ ਜਿਹੜੇ ਵਿਸ਼ੇਸ਼ ਤੌਰ ਤੇ ਸਾਡੇ ਜਰਮਨ ਤੋਂ ਭਰਾ ਆ ਗੁਰਵੀਰ ਸਿੰਘ ਸੰਘਾ ਜੀ ਤੇ ਰਵਿੰਦਰ ਸਿੰਘ ਸੰਘਾ ਜੀ, ਜਿਹੜੇ ਹਰ ਸਾਲ ਆ ਕੇ ਆਪਣੇ ਭਰਾ ਦੀ ਯਾਦ ਦੇ ਵਿੱਚ Turnament ਕਰਾਉਂਦੇ ਆ ਔਰ ਹਰ ਤਰ੍ਹਾਂ ਦੀ ਮਦਦ ਇਸ ਜਿਹੜੀ ਸਾਡੀ ਯੰਗ ਮੈਨ ਸਪੋਰਟਸ ਕਲੱਬ ਨੂੰ ਕਰਦੇ ਆ। ਤੇ ਮੈਂ ਅੱਜ ਦੇ ਮੌਕੇ ਦੇ ਉੱਤੇ ਸਾਰੇ ਨਗਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਇੱਕ ਅੱਛਾ ਕੰਮ ਕਰ ਰਹੇ ਹੋ ਜਿਹੜਾ ਖੇਲਾਂ ਨੂੰ ਉਤਸ਼ਾਹਤ ਕਰਨ ਵਾਸਤੇ। ਤੇ ਦੂਸਰਾ, ਜਿਹੜੇ NRI ਵੀਰ ਇਸ Turnament ਦਾ ਖਰਚਾ ਚੱਕਦੇ, ਤੁਸੀਂ ਪਿੰਡ ਵਾਲੇ ਸਾਰੇ ਨਗਰ ਨਿਵਾਸੀ ਇਕੱਠੇ ਹੋ ਕੇ ਖਰਚਾ ਚੱਕਦੇ ਆ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਤੇ ਜਿਸਦਾ ਕਰਮ ਸਿੰਘ ਜੀ ਮੇਰੇ ਵੱਲ ਨੂੰ ਦੇਖ ਰਹੇ ਵੀ ਕੋਈ ਕਰਮਜੀਤ ਸਿੰਘ ਜੀ ਕੋ ਕਹਿਣ, ਤੇ ਕਰਮਜੀਤ ਸਿੰਘ ਜੀ ਬਹੁਤ ਸਾਡੇ NRI ਭਰਾ ਆ ਵੀ ਤਗੜੇ ਬੰਦੇ ਆ, ਇਹਨਾਂ ਵੱਲੋਂ 50,000 ਰੁਪਏ ਦਾ ਮੈਂ ਐਲਾਨ ਜਿਹੜਾ ਉਹ ਕਰ ਰਿਹਾ ਜੋ ਯੰਗ ਮੈਨ ਸਪੋਰਟਸ ਕਲੱਬ ਦੇ ਜਿਹੜੇ Turnament ਵਾਸਤੇ। ਤੇ ਇਸ ਤੋਂ ਇਲਾਵਾ ਪੰਜਾਬ ਸਰਕਾਰ ਤਕਰੀਬਨ ਹਰ ਪਿੰਡ ਨੂੰ ਜਿਹੜਾ ਜਿੰਮ ਦੇਣ ਜਾ ਰਹੀ ਹੈ ਔਰ ਜਿੱਦਾਂ ਜਿੱਦਾਂ ਵੀ ਸਾਨੂੰ ਅੱਗਿਓਂ ਜਿਹੜਾ ਸਮਾਨ ਖੇਲਾਂ ਦਾ ਮਿਲਦਾ, ਉਹ ਪਿੰਡਾਂ ਤੱਕ ਅਸੀਂ ਪਹੁੰਚਾਉਣਾ ਹੈ। ਤੇ ਤੁਹਾਡਾ ਸਾਰਿਆਂ ਦਾ, ਜਿਹੜੀ ਕਮੇਟੀ ਇਹ Turnament ਕਰਾਉਂਦੀ ਹੈ, NRI ਭਰਾ ਬਾਹਰੋਂ ਆਏ ਹੋਏ ਆ ਔਰ ਖਾਸ ਤੌਰ ਤੇ ਜਿਹੜੇ ਪਲੇਅਰ ਇੱਥੇ ਖੇਲਣ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਜਥੇਦਾਰ ਜੀ।
ਬਹੁਤ ਮਿਹਰਬਾਨੀ ਜੀ। ਔਰ ਹੁਣ ਬੇਨਤੀ ਕਰਾਂ ਖਿਡਾਰੀਆਂ ਨੂੰ 52 ਕਿਲੋ,
ਬਹੁਤ ਬਹੁਤ ਧੰਨਵਾਦ।
52 ਕਿਲੋ ਪਹਿਲਾ ਇਨਾਮ 6000 ਪਲੱਸ ਟਰੋਫੀ, ਜਿਹੜਾ ਕਿ ਇਨਾਮ ਜਿੱਤਿਆ ਹੈ ਖਜੂਰਲਾ ਦੀ ਟੀਮ ਨੇ। ਮੈਂ ਬੇਨਤੀ ਕਰਾਂ ਸਾਡੇ ਮੁੱਖ ਮਹਿਮਾਨ ਉਹਨਾਂ ਤੋਂ ਆਪਣੇ ਸਿਰ ਕਰ ਕਪੜਾ ਕਰਾ ਕੇ ਇਨਾਮ ਸਨਮਾਨ ਤੱਕ ਕਰਨ। ਮੈਂ ਬੇਨਤੀ ਕਰਾਂ।
ਦੀ ਟੀਮ ਮੈਦਾਨ 'ਚ।